ਕਹਿੰਦੇ, खुश रहने का तावीज़ बनवाया है, उस फ़कीर ने भरोसे से परहेज़ बताया है। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡੀਐਸ ਕੱਕੜ ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦਾ। ਭਰੋਸੇ ਤੋਂ ਕਈਆਂ ਦਾ ਮਤਲਬ ਭਰੋਸਾ ਇੱਕ ਦੂਜੇ ਤੋਂ ਟੁੱਟਿਆ ਹੈ, ਕਈਆਂ ਦਾ ਭਰੋਸਾ ਬਣਿਆ ਹੈ, ਕੁਝ ਜੋੜ ਤੋੜ ਹੋਏ ਹੈ। ਔਰ ਪਟੇਲ ਮੈਮੋਰੀਅਲ ਨੈਸ਼ਨਲ ਕਾਲਜ ਦੀ ਮੈਨੇਜਮੈਂਟ ਦਾ ਜਿਹੜਾ ਰਿਜ਼ਲਟ ਆਇਆ ਹੈ, ਉਸ ਤੋਂ ਬਾਅਦ ਅੱਜ ਸਾਰੇ ਜਿਹੜੇ ਇੱਥੇ ਦੇ ਮੈਨੇਜਮੈਂਟ ਦੇ ਪ੍ਰਧਾਨ, ਵਾਈਸ ਪ੍ਰਧਾਨ, ਫਾਈਨਾਂਸ ਵਾਲੇ ਔਰ ਸਾਰੇ ਜਿੰਨੇ ਵੀ ਇਹਦੇ ਮੈਨੇਜਮੈਂਟ ਦੇ ਲੋਕ ਹੈ, ਉਹ ਅੱਜ ਇੱਕ ਤਰ੍ਹਾਂ ਕਹਿ ਸਕਦੇ ਹਾਂ ਵੀ ਗੱਦੀ ਨਸ਼ੀਨ ਹੋਣ ਜਾ ਰਹੇ ਹੈ, ਮਤਲਬ ਆਪਣਾ ਆਪਣਾ ਅਹੁਦਾ ਜਿਹੜਾ ਸੰਭਾਲਣ ਜਾ ਰਹੇ ਹੈ। ਤੁਹਾਨੂੰ ਇੱਥੇ ਲੈ ਕੇ ਉਹਦੀ ਕਵਰੇਜ ਵਾਸਤੇ ਅਸੀਂ ਪਹੁੰਚੇ ਹਾਂ। ਤੇ ਗੱਲ ਫੇਰ ਸਵਾਲ ਮੇਰਾ ਜਿਹੜਾ ਪਹਿਲਾਂ ਰਿਹਾ, ਉਹ ਹੀ ਸਵਾਲ ਅੱਜ ਫੇਰ ਇਹਨਾਂ ਸਾਰੇ ਲੋਕਾਂ ਨੂੰ ਰਹੇਗਾ ਕਿ ਸਿੱਖਿਆ ਦੇ ਜਿਹੜੇ ਸੰਸਥਾਨ ਹੈ, ਜਿਹੜੇ ਸਿੱਖਿਆ ਦਾ ਮੰਦਰ ਕਿਹਾ ਜਾਂਦਾ ਹੈ, ਉਹਨਾਂ ਦੇ ਵਿੱਚ ਰਾਜਨੀਤਿਕ ਦਖਲਅੰਦਾਜ਼ੀ ਕਿੰਨੀ ਕੁ ਜਾਇਜ਼ ਹੈ? ਕਿਉਂਕਿ ਪਿਛਲੇ ਦਿਨੀਂ ਆਪਾਂ ਦੇਖਿਆ ਵੋਟਾਂ ਦੇ ਦੌਰਾਨ ਰਾਜਨੀਤਿਕ ਦਖਲਅੰਦਾਜ਼ੀ ਬਹੁਤ ਰਹੀ ਹੈ, ਚਾਹੇ ਕਾਲਜ ਨੂੰ ਇੱਕ ਤਰ੍ਹਾਂ ਪੁਲਿਸ ਦੀ ਛਾਵਨੀ ਦੇ ਵਿੱਚ ਤਬਦੀਲ ਕਰਿਆ ਗਿਆ ਹੈ, ਚਾਹੇ ਪ੍ਰੈਸ ਨੂੰ ਅੰਦਰ ਨਹੀਂ ਆਉਣ ਦਿੱਤਾ ਗਿਆ, ਚਾਹੇ ਹੋਰ ਇੰਟਰਫੇਰੈਂਸ ਰਹੀ ਹੈ, ਜਿੱਦਾਂ ਵੀ ਸਾਰੇ ਇੱਕ ਨਹੀਂ ਸਾਰੀਆਂ ਪਾਰਟੀਆਂ ਦੀ ਜਿਹੜੇ ਜਿਹਨਾਂ ਦੇ ਕੈਂਡੀਡੇਟਸ ਇੱਥੇ ਇਨਵੋਲਵਡ ਸੀਗੇ। ਸੋ ਆਪਾਂ ਗੱਲ ਕਰਕੇ ਇਹ ਸਵਾਲ ਜ਼ਰੂਰ ਅੱਗੇ ਰੱਖਾਂਗੇ ਵੀ ਇਹ ਇੱਥੇ ਬੱਚੇ ਪੜ੍ਹਨ ਆਉਂਦੇ ਆ ਔਰ ਇਸ ਨੂੰ ਇੱਕ ਰਾਜਨੀਤਿਕ ਅਖਾੜਾ ਕਿਉਂ ਬਣਾਇਆ ਜਾ ਰਿਹਾ?
ਫਸਟ ਆਫ ਆਲ thanks ਸਾਰੇ ਸੁਸਾਇਟੀ ਮੈਂਬਰਸ ਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ, ਮੈਨੂੰ ਇਸ ਪੋਜੀਸ਼ਨ ਤੇ ਪਹੁੰਚਾਇਆ ਅੱਜ, ਠੀਕ ਹੈ। ਔਰ ਸੈਕੰਡਲੀ, ਜਿਹੜਾ ਤੁਸੀਂ ਇਹ ਕੁਐਸਚਨ ਪੁੱਟ ਕੀਤਾ, ਬੋਝ ਪੈਣ ਦੀ ਚਾਂਸਸ ਹੈ, ਤਾਂ ਸਾਡੇ ਜਨਰਲ ਸੈਕਟਰੀ ਸਾਹਿਬ ਨੇ ਦੱਸਿਆ ਵੀ ਉਹ ਕੁਝ ਕੰਟਰੀਬਿਊਸ਼ਨ ਲਈ ਵੀ ਜੁਆਇਨ ਕਰ ਸਕਦੇ ਇੱਥੇ, ਤਾਂ ਕਰਕੇ ਹਜੇ ਉਸ ਚੀਜ਼ ਦੀ ਟੈਨਸ਼ਨ ਨਹੀਂ ਹੈ ਵੀ ਬੋਝ ਪਏਗਾ ਨਾ ਪਏਗਾ। ਜੇ ਬੋਝ ਪਏਗਾ ਤਾਂ ਅਸੀਂ ਇੱਥੇ ਐਡਮਿਸ਼ਨਸ ਵਧਾਵਾਂਗੇ, ਇੱਥੇ ਸਟੱਡੀ ਸਟੂਡੈਂਟਸ ਨੂੰ ਮਤਲਬ ਵਧਾ ਕੇ ਅਸੀਂ ਕਾਲਜ ਦਾ ਪ੍ਰੋਫਿਟ ਵੀ ਗੇਨ ਕਰਨਾ ਹੈ ਔਰ ਕਾਲਜ ਨੂੰ ਨੈਚੁਰਲੀ ਇੱਕ ਅੱਛੇ ਲੈਵਲ ਤੇ ਲੈ ਕੇ ਜਾਣਾ ਤਾਂ ਸਾਡਾ ਹੈ ਹੀ ਹੈ ਜਿਹੜਾ ਸੋਚ ਹੈ। ਔਰ ਜੋ ਵੀ ਹੈ, ਅਸੀਂ ਕਾਲਜ ਦੀ ਬਿਹਤਰੀ ਵਾਸਤੇ ਜੋ ਵੀ ਹੋਏਗਾ ਕਰਾਂਗੇ। ਸਾਨੂੰ ਫਾਈਨਾਂਸ ਦੀ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈ।
ਇਹ ਆਪਾਂ ਉਮੀਦ ਕਰ ਸਕਦੇ ਹਾਂ ਵੀ ਹੁਣ ਸਾਰੇ ਚਾਹੇ ਵੱਖ-ਵੱਖ ਪਾਰਟੀਆਂ ਤੋਂ ਇਕਜੁੱਟ ਹੋ ਕੇ ਇਸ ਸੰਸਥਾ ਦੀ ਜਿਹੜੀ ਬਿਹਤਰੀ ਲਈ ਕੰਮ ਕਰਨਗੇ।
ਹਾਂ, ਬਿਲਕੁਲ, ਇਹ ਮੈਂ ਤੁਹਾਨੂੰ ਅਸ਼ੋਰ ਕਰਦਾ ਵੀ ਅਸੀਂ ਸਾਰੀ ਇੱਕ ਟੀਮ ਬਣੇ ਹਾਂ, ਠੀਕ ਹੈ, ਔਰ ਸਾਡੇ ਵਿੱਚ ਇਸ ਵੇਲੇ ਕੋਈ ਐਜੀ ਪੋਲਿਟਿਕਸ ਵਾਲੀ ਗੱਲ ਨਹੀਂ ਹੈ ਵੀ ਕੌਣ ਕਿਸ ਨਾਲ ਰਿਲੇਸ਼ਨ ਰੱਖਦਾ ਹੈ, ਤਾਂ ਉਹ ਚੀਜ਼ ਮੈਟਰ ਨਹੀਂ ਕਰਦੀ। ਸਾਡਾ ਮੋਟਿਵ ਇੱਕੋ ਹੀ ਹੈ ਵੀ ਅਸੀਂ ਇਸ ਇੰਸਟੀਚਿਊਟ ਨੂੰ ਉਚਾਈ ਤੇ ਲੈ ਕੇ ਜਾਈਏ।
ਮੈਂ ਸਭ ਤੋਂ ਪਹਿਲਾਂ ਤਾਂ ਆਨਰਡ ਫੀਲ ਕਰਦਾ ਕਿ ਮੈਨੂੰ ਇੱਕ ਮੌਕਾ ਮਿਲਿਆ ਕਿ ਮੈਂ ਜਿਸ ਸਕੂਲ 'ਚ ਆਪਣੇ 12 ਸਾਲ ਸਪੈਂਡ ਕੀਤੇ, ਅੱਜ ਮੈਂ ਉਸ ਸੁਸਾਇਟੀ ਦਾ ਇੱਕ ਜਨਰਲ ਸੈਕਟਰੀ ਬਣਿਆ ਤੇ ਇਸ ਆਰਗੇਨਾਈਜੇਸ਼ਨ ਨੂੰ ਸਰਵ ਕਰਨ ਦਾ ਮੌਕਾ ਮਿਲਿਆ। ਮੈਂ ਬੇਸਿਕਲੀ ਕਾਫੀ ਸਮਾਂ ਆਪਣਾ ਜ਼ਿੰਦਗੀ ਦਾ ਐਜੂਕੇਸ਼ਨ ਤੋਂ ਬਾਅਦ ਟੀਚਿੰਗ ਲਾਈਨ ਦੇ ਅੰਦਰ ਹੀ ਗੁਜ਼ਾਰਿਆ ਤੇ ਮੈਂ ਕਾਫੀ ਡੀਪਲੀ ਜੋ ਪ੍ਰੋਬਲਮਸ ਇੱਕ ਟੀਚਿੰਗ ਆਰਗੇਨਾਈਜੇਸ਼ਨ, ਇੱਕ ਐਜੂਕੇਸ਼ਨ ਆਰਗੇਨਾਈਜੇਸ਼ਨ 'ਚ ਹੁੰਦੀਆਂ ਨੇ, ਉਹਨਾਂ ਨੂੰ ਕਾਫੀ ਨੇੜਤਾ ਤੋਂ ਦੇਖਿਆ ਹੈਗਾ, ਯੂਨੀਵਰਸਿਟੀਜ਼ ਦੇ ਅੰਦਰ ਜਾਂਦਾ ਰਿਹਾ ਹੈਗਾ। ਸੋ ਸਾਡੀ ਟੀਮ ਜਿਹੜੀ ਹੈਗੀ ਹੈ, ਸਾਡੀ ਟੀਮ ਦਾ ਮੇਨ ਮੋਟਿਵ ਇਹੀ ਹੈਗਾ ਕਿ ਜਿੱਦਾਂ ਸਾਡੇ ਨੇੜੇ ਕਾਫੀ ਆਰਗੇਨਾਈਜੇਸ਼ਨਸ ਨੇ ਤੇ ਉਹਨਾਂ ਨੇ ਆਪਣੇ ਆਪ ਨੂੰ ਇਸ ਆਰਗੇਨਾਈਜੇਸ਼ਨ ਤੋਂ ਬਾਅਦ ਸਟਾਰਟ ਹੋ ਕੇ ਤੇ ਅੱਜ ਨਾਰਥ ਇੰਡੀਆ ਦੇ ਅੰਦਰ ਨਾਮ ਬਣਾਇਆ ਹੈਗਾ, ਤੇ ਅਸੀਂ ਕੁਝ ਚੀਜ਼ਾਂ ਕਰਕੇ ਉਹਨਾਂ ਆਰਗੇਨਾਈਜੇਸ਼ਨਸ ਤੋਂ ਪਿੱਛੇ ਰਹਿ ਗਏ। ਬਟ ਸਾਡੀ ਹੁਣ ਪੂਰੀ ਕੋਸ਼ਿਸ਼ ਹੈਗੀ ਹੈ ਕਿ ਅਸੀਂ ਉਹਨਾਂ ਆਰਗੇਨਾਈਜੇਸ਼ਨਸ ਦੇ ਨਾਲ ਪੂਰਾ ਕੰਪੀਟ ਕਰੀਏ, ਉਹਨਾਂ ਆਰਗੇਨਾਈਜੇਸ਼ਨਸ ਤੋਂ ਬਿਹਤਰ ਆਪਣੀ ਆਰਗੇਨਾਈਜੇਸ਼ਨ ਨੂੰ ਬਣਾਈਏ, ਬੈਸਟ ਇਨਫਰਾਸਟ੍ਰਕਚਰ ਲੈ ਕੇ ਆਈਏ, ਬੈਸਟ ਫੈਸਿਲਿਟੀਜ਼ ਲੈ ਕੇ ਆਈਏ। ਹਰੇਕ ਤਰੀਕੇ ਦੀ ਕੋਈ ਵੀ ਜਿਹੜੀ ਰਿਕੁਆਇਰਮੈਂਟ ਹੈ ਟੀਚਿੰਗ, ਨੋਨ ਟੀਚਿੰਗ ਸਟਾਫ ਦੀ, ਉਹਨਾਂ ਦੀ, ਚਾਹੇ ਆਪਾਂ ਦੇਖੋ ਕੁਝ ਚੀਜ਼ਾਂ ਹੁੰਦੀਆਂ ਨੇ ਕਿ ਅੱਛਾ ਸਟਾਫ ਲੈ ਕੇ ਆਉਣ ਵਾਸਤੇ, ਅੱਛੇ ਪ੍ਰੋਫੈਸਰਸ ਲੈ ਕੇ ਆਉਣ ਵਾਸਤੇ we need to pay them good. ਸੋ ਸਾਡੀ ਇਹ ਵੀ ਕੋਸ਼ਿਸ਼ ਰਹੇਗੀ ਕਿ ਅਸੀਂ ਕੁਝ ਇੱਦਾਂ ਦੇ, ਲਾਈਕ we have ਸਮ ਕੁਝ ਰੈਪੂਟੇਡ ਆਰਗੇਨਾਈਜੇਸ਼ਨਸ ਤੋਂ, ਇੰਸਟੀਟਿਊਸ਼ਨਸ ਤੋਂ ਪੜ੍ਹੇ ਹੋਏ ਪ੍ਰੋਫੈਸਰਸ ਜਾਂ ਕੁਝ ਐਕਸਪੀਰੀਅੰਸ ਲੈ ਕੇ ਆਈਏ ਉਰੇ ਬੰਦੇ, ਇੱਕ ਅੱਛਾ ਐਡਵਾਈਜ਼ਰੀ ਬੋਰਡ ਬਣਾਈਏ, ਠੀਕ ਹੈ। ਤੇ ਸਭ ਤੋਂ ਪਹਿਲਾਂ ਇਹੀ ਕੋਸ਼ਿਸ਼ ਰਹੇਗੀ, ਇੱਕ ਅੱਛਾ ਐਡਵਾਈਜ਼ਰੀ ਬੋਰਡ ਲੈ ਕੇ ਆਈਏ ਜਿਹਦੇ 'ਚ ਅਸੀਂ ਰਿਟਾਇਰਡ ਆਈਆਈਟੀਜ਼ ਦੇ ਪ੍ਰੋਫੈਸਰਸ ਨੂੰ ਨਾਲ ਲੈ ਕੇ ਆਈਏ, ਕਿਉਂਕਿ ਬਹੁਤ ਇੱਦਾਂ ਦੇ ਆਈਆਈਟੀ ਦੇ ਰਿਟਾਇਰਡ ਪ੍ਰੋਫੈਸਰਸ ਨੇ ਜਿਹੜੇ ਕੰਟਰੀਬਿਊਟ ਕਰਨਾ ਚਾਹੁੰਦੇ ਨੇ ਸਮਾਜ ਵਾਸਤੇ। ਉਹਨਾਂ ਨੂੰ ਕੁਝ ਪੇਮੈਂਟ ਦੀ ਰਿਕੁਆਇਰਮੈਂਟ ਨਹੀਂ ਹੈ, ਕੁਝ ਇੱਦਾਂ ਦੀ ਲੋੜ ਨਹੀਂ ਹੈ। ਮੇਰੇ ਕਾਫੀ ਕੁਝ ਬੰਦੇ ਹੈ ਜੇ ਸਰਕਲ ਦੇ ਅੰਦਰ ਵੀ ਹੈਗੇ ਨੇ ਤੇ ਅਸੀਂ ਉਹਨਾਂ ਨੂੰ ਆਪਣੇ ਐਡਵਾਈਜ਼ਰੀ ਬੋਰਡ ਦੇ ਅੰਦਰ ਲੈ ਕੇ ਆਵਾਂਗੇ, ਜੋ ਕਿ ਕੁਝ ਸਮਾਂ ਵੀ ਦੇਣਗੇ ਤੇ ਇਸ ਆਰਗੇਨਾਈਜੇਸ਼ਨ ਨੂੰ ਬੈਟਰ ਲੈ ਕੇ ਜਾਣ ਵਾਸਤੇ ਕੰਮ ਕਰਨਗੇ।
ਸਰ, ਮੈਂ ਆਪ ਇਸ ਸਕੂਲ ਦਾ ਪੜ੍ਹਿਆ, ਪਟੇਲ ਸਕੂਲ ਤੋਂ ਮੇਰੀ ਸਕੂਲਿੰਗ ਹੋਈ ਹੈ। ਮੇਰਾ ਬਹੁਤ ਜ਼ਿਆਦਾ ਇਨੀਸ਼ੀਏਟਿਵ ਰਹੇਗਾ ਕਿ ਹਰ ਸਟਾਫ ਨੂੰ, ਬੱਚਿਆਂ ਨੂੰ ਵਧੀਆ ਤੋਂ ਵਧੀਆ ਫੈਸਿਲਿਟੀ ਤੇ ਵਧੀਆ ਤੋਂ ਵਧੀਆ ਸਾਰੀ ਸਟੱਡੀਜ਼, ਐਜੂਕੇਸ਼ਨ ਦਿੱਤੀ ਜਾਵੇ ਤੇ ਟਰਾਂਸਪੇਰੈਂਸੀ ਨਾਲ ਸਾਰਾ ਕੰਮ ਹੋਵੇ, so that everybody is actually taken to forward towards our goal, that is improving the institute. Appeal ਵੀ ਕਰਾਂਗੇ ਤੇ ਕੋਸ਼ਿਸ਼ ਵੀ ਕਰਾਂਗੇ ਕਿ ਡੈਫੀਨੇਟਲੀ ਸਟਰੈਂਥ ਵਧੇਗੀ, ਕੁਆਲਿਟੀ ਆਫ ਐਜੂਕੇਸ਼ਨ ਵਧੇਗੀ, definitely it will help. So ਸ਼ਹਿਰ ਨੂੰ ਵੀ ਅਪੀਲ ਹੈ ਔਰ ਨਾਲ ਦੇ ਹਲਕੇ ਦੇ ਸਾਰੇ ਪਿੰਡਾਂ ਨੂੰ ਅਪੀਲ ਹੈ ਕਿ ਜਿੰਨੇ ਵੀ ਹੋ ਸਕਣ ਪਟੇਲ ਕਾਲਜ, ਪਟੇਲ ਸਕੂਲ ਨੂੰ ਜੁਆਇਨ ਕਰਨ, ਸੋ that ਇਹ ਇੰਸਟੀਚਿਊਟ ਹੋਰ ਅੱਗੇ ਵਧੇ। ਜੀ ਸਰ, ਬਿਲਕੁਲ ਡਿਸਕਸ ਕਰਾਂਗੇ ਅੱਗੇ ਕਰਿਕੂਲਮ ਸਾਰਾ ਚੇਂਜ ਕਿਵੇਂ ਕਰਨਾ ਹੈ। AI is the next big thing, ਉਹਦੇ 'ਚ ਤਾਂ ਕੋਈ ਟੂ ਵੇਜ਼ ਨਹੀਂ ਹੈ। ਤਾਂ we'll discuss with the faculty, with principal sir, we'll take it forward whichever way it is necessary.
ਤੇ ਵੀ ਬਹੁਤ ਕੁਝ ਜਜ਼ਬਾਤ ਨੇ, ਬਹੁਤ ਕੁਝ ਕਰਨ ਦੀ ਤਮੰਨਾਵਾਂ ਨੇ। ਦੇਖ ਰਹੇ ਹੈ, ਐਜੂਕੇਸ਼ਨ ਦਾ ਸਟੈਂਡਰਡ ਜਿਹੜਾ ਹੈ, ਉਹ ਅਸੀਂ ਆਪਣੇ ਲੈਵਲ ਤੇ ਉਹਨੂੰ ਬਹੁਤ ਹੀ ਉੱਪਰ ਲੈ ਕੇ ਜਾਣਾ ਹੈ। ਤੇ ਸਾਡੇ ਨਾਲ ਜਿਹੜੀ ਇਸ ਟਾਈਮ ਟੀਮ ਹੈ, ਇਹ ਐਜੂਕੇਟਿਡ ਟੀਮ ਹੈ, ਯੰਗ ਬੱਚੇ ਨੇ, ਮੈਂ ਤਾਂ ਬੱਚੇ ਹੀ ਕਹਾਂਗਾ, ਮੈਨੂੰ ਲੱਗਦਾ ਵੀ ਮੇਰੇ ਇਹਨਾਂ ਦੇ ਬਰਾਬਰ ਸ਼ਾਇਦ ਮੇਰੇ ਬੱਚੇ ਹੋਣਗੇ। ਅੱਛੀ ਗੱਲ ਹੈ ਕਿ ਬੱਚਿਆਂ ਨਾਲ ਵੀ ਅਸੀਂ ਰੂਟੀਨ ਵਿੱਚ ਗੱਲਾਂ ਕਰਦੇ ਨੇ, ਬਹੁਤ ਇੰਟੈਲੀਜੈਂਟ ਨੇ, ਸਾਡੇ ਲੈਵਲ ਤੋਂ ਵੀ ਬਹੁਤ ਉੱਚੀਆਂ ਗੱਲਾਂ ਕਰ ਜਾਂਦੇ ਨੇ। ਇਹਨਾਂ ਸਪੋਰਟ ਦੇ ਨਾਲ ਅਸੀਂ ਕਾਲਜ ਦੀ ਬਿਹਤਰੀ, ਐਜੂਕੇਸ਼ਨ ਉੱਪਰ ਲੈ ਕੇ ਜਾਣਾ ਹੈ। ਇਹ ਜਿਮਨੇਜ਼ੀਅਮ ਹਾਲ ਸਾਡੇ ਟਾਈਮ ਸ਼ੁਰੂ ਹੋਇਆ ਸੀ ਜਦੋਂ ਮੈਂ ਲਾਸਟ ਪ੍ਰੈਜ਼ੀਡੈਂਟ ਸੀ। ਬਹੁਤ ਅੱਛਾ ਸੀ। ਕੋਈ ਗੱਲ ਨਹੀਂ, ਥੋੜਾ ਨਹੀਂ ਕੇਅਰ ਹੋਈ, ਇਹਨੂੰ ਬਹੁਤ ਵਧੀਆ ਬਣਾ ਕੇ ਦਾਂਗੇ ਤੁਹਾਨੂੰ। ਦੇਖੋ, ਸਟਰੈਂਥ ਤਾਂ ਦਿਖਾ ਰਹੇ ਨੇ, ਮੈਂ ਪ੍ਰਿੰਸੀਪਲ ਸਾਹਿਬ ਨੇ ਦਿਖਾਇਆ ਜਿਹੜਾ ਡਾਟਾ, ਉਸ ਦੇ ਵਿੱਚ ਹੁਣ ਇੰਪਰੂਵ ਹੋ ਰਹੀ ਹੈ। ਪਿੱਛੇ ਇੱਕ ਟਾਈਮ ਸੀ, ਤੁਸੀਂ ਇਹ ਦੇਖਿਆ ਹੋਣਾ, 2500 ਤੋਂ ਸਟਰੈਂਥ ਸ਼ੁਰੂ ਹੋ ਕੇ ਇਹ ਸ਼ਾਇਦ 16 ਦੇ ਕਰੀਬ ਆ ਕੇ ਫਿਰ ਉੱਪਰ ਜਾ ਰਹੀ ਹੈ। ਉਹ ਪਿੱਛੇ ਬੱਚੇ ਫਾਰਨ ਜਾ ਰਹੇ ਸੀਗੇ, ਮੈਨੂੰ ਲੱਗਦਾ ਸ਼ਾਇਦ ਉਹੀ ਵੀ ਫੈਕਟਰ ਹੋ ਸਕਦਾ ਹੈ।
ਸਭ ਤੋਂ ਪਹਿਲੇ ਤਾਂ ਮੈਂ ਸਾਰੇ ਮੈਨੇਜਮੈਂਟ ਸੁਸਾਇਟੀ ਦੇ ਮੈਂਬਰਾਂ ਦਾ ਧੰਨਵਾਦ ਕਰਾਂਗਾ, ਜਿਨ੍ਹਾਂ ਨੇ ਮੈਨੂੰ ਚੁਣ ਕੇ ਇੱਥੇ ਭੇਜਿਆ। ਮੈਂ ਉਹਨਾਂ ਦੀ ਜਿੰਨੇ ਵੀ ਉਹਨਾਂ ਦੇ ਮੇਰੇ ਤੋਂ ਆਸ਼ਾਵਾਂ ਨੇ, ਮੈਂ ਉਹਨਾਂ ਦੇ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗਾ ਔਰ ਕੰਮ ਕਰਕੇ ਦਿਖਾਵਾਂਗੇ। ਅਸੀਂ ਪਹਿਲੇ ਕੁਝ ਨਹੀਂ ਬੋਲਣਾ, ਕੰਮ ਕਰਕੇ ਦਿਖਾਵਾਂਗੇ ਤਾਂ ਕਿ ਉਹਨਾਂ ਨੂੰ ਲੱਗੇ ਵੀ ਅਸੀਂ ਸਹੀ ਟੀਮ 'ਚ।
ਦੇਸ਼ ਭਰ ਦੀਆਂ ਖਬਰਾਂ ਦਾ ਡੇਲੀ ਡੋਜ਼, DD Bharat.